ਇੱਕ ਉਹ ਸ਼ਖਸੀਅਤ ਸੀ ਜਿਹਨਾਂ ਦਾ ਅੱਜ ਦੀ ਰਾਜਨੀਤੀ 'ਚ ਲੱਭਣਾ ਬੜਾ ਔਖਾ ਹੈ। ਮੈਂ ਨਹੀਂ ਕੋਈ ਇਹੋ ਜਿਹਾ ਮੁੱਖ ਮੰਤਰੀ ਦੇਖਿਆ ਜਿਹੜਾ ਸਵੇਰੇ 8 ਵਜੇ ਤਿਆਰ ਹੁੰਦਾ ਸੀਗਾ। ਮੈਨੂੰ ਯਾਦ ਆ, ਓਮ ਪ੍ਰਕਾਸ਼ ਚੌਟਾਲਾ ਜਦ ਬਾਦਲ ਸਾਹਿਬ ਦੇ ਜਨਮ ਦਿਨ ਤੇ ਬਠਿੰਡੇ ਆਇਆ, ਕਹਿੰਦਾ ਪਹਿਲਾ ਮੁੱਖ ਮੰਤਰੀ ਦੇਖਿਆ ਕਿ ਹੱਥ ਤੇ ਘੜੀ ਨਹੀਂ ਪਰ 1 ਮਿੰਟ ਲੇਟ ਨਹੀਂ ਹੁੰਦਾ, ਜੇਬ 'ਚ ਪੈਨ ਨਹੀਂ, ਗ੍ਰਾਂਟ ਦੇਣ ਲੱਗਾ ਮਿੰਟ ਨਹੀਂ ਲਾਉਂਦਾ, ਬਟੂਆ ਜੇਬ 'ਚ ਨਹੀਂ ਗਾ ਪਰ ਪੈਸੇ ਦੇਣ ਲੱਗਾ ਮਿੰਟ ਨਹੀਂ ਲਾਉਂਦਾ। ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿਸੇ ਨੇ ਸਿੱਖ ਹਿਸਟਰੀ ਲਈ ਕੁਝ ਕੀਤਾ ਤਾਂ ਉਹਦੇ ਨਾਲ ਤੁਹਾਡਾ ਨਾਮ ਬੋਲੂਗਾ। ਦੇਖੋ, ਬਾਦਲ ਸਾਹਿਬ ਇੱਕ ਉਹ ਸ਼ਖਸੀਅਤ ਸੀ ਜਿਹਨਾਂ ਦਾ ਅੱਜ ਦੀ ਰਾਜਨੀਤੀ 'ਚ ਲੱਭਣਾ ਬੜਾ ਔਖਾ ਹੈ, ਕਿਉਂਕਿ ਬਾਦਲ ਸਾਹਿਬ ਨੇ ਸੱਤਾ ਜਿਹੜੀ ਹੈ ਨਾ, ਕਦੇ ਵੀ ਸੱਤਾ ਹੰਢਾਉਣ ਲਈ ਨਹੀਂ ਸੀ ਬਣਾਈ, ਉਹਨਾਂ ਨੇ ਸੇਵਾ ਦੇ ਤੌਰ ਤੇ। ਤੇ ਮੈਂ ਨਹੀਂ ਕੋਈ ਇਹੋ ਜਿਹਾ ਮੁੱਖ ਮੰਤਰੀ ਦੇਖਿਆ ਜਿਹੜਾ ਸਵੇਰੇ 8 ਵਜੇ ਤਿਆਰ ਹੁੰਦਾ ਸੀਗਾ। ਤੇ ਸਭ ਤੋਂ ਵੱਡੀ ਗੱਲ ਪੰਕਚੁਅਲਿਟੀ। ਫਿਰ ਗ੍ਰਾਂਟ ਦੇਣ ਲੱਗੇ, ਮੈਨੂੰ ਯਾਦ ਆ, ਓਮ ਪ੍ਰਕਾਸ਼ ਚੌਟਾਲਾ ਜਦ ਬਾਦਲ ਸਾਹਿਬ ਦੇ ਜਨਮ ਦਿਨ ਤੇ ਬਠਿੰਡੇ ਆਇਆ, ਕਹਿੰਦਾ ਪਹਿਲਾ ਮੁੱਖ ਮੰਤਰੀ ਦੇਖਿਆ ਕਿ ਹੱਥ ਤੇ ਘੜੀ ਨਹੀਂ ਪਰ 1 ਮਿੰਟ ਲੇਟ ਨਹੀਂ ਹੁੰਦਾ, ਜੇਬ 'ਚ ਪੈਨ ਨਹੀਂ, ਗ੍ਰਾਂਟ ਦੇਣ ਲੱਗਾ ਮਿੰਟ ਨਹੀਂ ਲਾਉਂਦਾ, ਬਟੂਆ ਜੇਬ 'ਚ ਨਹੀਂ ਗਾ ਪਰ ਪੈਸੇ ਦੇਣ ਲੱਗਾ ਮਿੰਟ ਨਹੀਂ ਲਾਉਂਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਬਹੁਤ ਖਾਸੀਅਤਾਂ ਸੀ ਜਿਹੜੀਆਂ ਕਹਿਣੀਆਂ ਔਖੀਆਂ ਨੇ।
ਕੋਈ ਗੱਲ ਯਾਦ ਆਉਂਦੀ ਹੈ ਅੱਜ ਸਮਾਗਮ ਦੇ?
ਬਹੁਤ ਗੱਲਾਂ ਜੀ। ਬਾਦਲ ਸਾਹਿਬ ਨੇ ਕਦੇ ਰਾਜਨੀਤਿਕ ਵਿਰੋਧ ਲਈ ਸੱਤਾ ਨਹੀਂ ਸੀ ਵਰਤੀ ਕਦੇ ਵੀ। ਉਹਨਾਂ ਨੇ ਹਮੇਸ਼ਾ ਸੇਵਾ ਲਈ ਇਹਨੂੰ ਸਾਧਨ ਬਣਾਇਆ ਸੀ ਤੇ ਜਿੰਨੀ ਉਹਨਾਂ ਨੇ ਇਤਿਹਾਸਿਕ ਇਤਿਹਾਸਕ ਇੰਸਟੀਟਿਊਸ਼ਨ ਬਣਾਤੇ, ਮੇਰਾ ਖਿਆਲ ਹੈ ਕਿ ਜਦ ਉਹਨਾਂ ਨੇ ਵਿਰਾਸਤੇ ਖਾਲਸਾ ਦਾ ਨੀਂਹ ਪੱਥਰ ਧਰਿਆ ਸੀ, ਮੈਨੂੰ ਯਾਦ ਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸਟੇਜ ਤੋਂ ਕਿਹਾ ਸੀਗਾ ਕਿ ਬਾਦਲ ਸਾਹਿਬ, ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿਸੇ ਨੇ ਸਿੱਖ ਹਿਸਟਰੀ ਲਈ ਕੁਝ ਕੀਤਾ ਤਾਂ ਉਹਦੇ ਨਾਲ ਤੁਹਾਡਾ ਨਾਮ ਬੋਲੂਗਾ।
ਅੱਜ ਦੀ ਰਾਜਨੀਤੀ ਤੇ ਉਹਨਾਂ ਦੀ ਟਾਈਮ ਦੀ ਰਾਜਨੀਤੀ ਕਿਸ ਤਰ੍ਹਾਂ ਦੇਖਦੇ ਹੋ?
ਕੁਛ ਹੈ ਹੀ ਨਹੀਂ ਗਾ, ਸਾਂਝ ਹੀ ਕੁਛ ਨਹੀਂ ਗੀ, ਕੋਈ ਗੱਲ ਹੀ ਨਹੀਂ ਰਲਦੀ। ਉਦੋਂ ਉਹ ਕਰਦੇ ਸੀ, ਸੇਵਾ ਕਰਦੇ ਸੀ। ਉਹਨਾਂ ਦਾ ਜਿਹੜਾ ਕੱਦ ਸੀਗਾ ਨਾ ਜੀ, ਉਹ ਬਹੁਤ ਵਿਲੱਖਣ ਕੱਦ ਸੀਗਾ ਤੇ ਅੱਜ ਦੀ ਰਾਜਨੀਤੀ ਉਹ ਗੱਲ ਕੋਈ ਨਹੀਂ।
ਕਸ਼ਮੀਰ ਦੇ ਹਾਲਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜਾ ਮੰਦਭਾਗਾ, ਬੜਾ ਮੰਦਭਾਗਾ ਇਹ ਬੇਗੁਨਾਹ ਲੋਕਾਂ ਦੀ ਜਾਨ ਜਾਣੀ। ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ ਕਿ ਇੰਟੈਲੀਜੈਂਸ ਦਾ ਅਟਰ ਫੇਲਰ ਹੈ। ਜਿੱਥੇ ਇੰਨੇ ਸੌ ਬੰਦੇ ਗਏ ਨੇ ਤੇ ਉੱਥੇ ਤੁਸੀਂ ਕੋਈ ਪ੍ਰਬੰਧ ਹੀ ਨਾ ਕਰੋ। ਦੇਖੋ, ਬਾਦਲ ਸਾਹਿਬ ਇੱਕ ਉਹ ਸ਼ਖਸੀਅਤ ਸੀ ਜਿਹਨਾਂ ਦਾ ਅੱਜ ਦੀ ਰਾਜਨੀਤੀ 'ਚ ਲੱਭਣਾ ਬੜਾ ਔਖਾ ਹੈ, ਕਿਉਂਕਿ ਬਾਦਲ ਸਾਹਿਬ ਨੇ ਸੱਤਾ ਜਿਹੜੀ ਹੈ ਨਾ, ਕਦੇ ਵੀ ਸੱਤਾ ਹੰਢਾਉਣ ਲਈ ਨਹੀਂ ਸੀ ਬਣਾਈ, ਉਹਨਾਂ ਨੇ ਸੇਵਾ ਦੇ ਤੌਰ ਤੇ। ਤੇ ਮੈਂ ਨਹੀਂ ਕੋਈ ਇਹੋ ਜਿਹਾ ਮੁੱਖ ਮੰਤਰੀ ਦੇਖਿਆ ਜਿਹੜਾ ਸਵੇਰੇ 8 ਵਜੇ ਤਿਆਰ ਹੁੰਦਾ ਸੀਗਾ। ਤੇ ਸਭ ਤੋਂ ਵੱਡੀ ਗੱਲ ਪੰਕਚੁਅਲਿਟੀ। ਫਿਰ ਗ੍ਰਾਂਟ ਦੇਣ ਲੱਗੇ, ਮੈਨੂੰ ਯਾਦ ਆ, ਓਮ ਪ੍ਰਕਾਸ਼ ਚੌਟਾਲਾ ਜਦ ਬਾਦਲ ਸਾਹਿਬ ਦੇ ਜਨਮ ਦਿਨ ਤੇ ਬਠਿੰਡੇ ਆਇਆ, ਕਹਿੰਦਾ ਪਹਿਲਾ ਮੁੱਖ ਮੰਤਰੀ ਦੇਖਿਆ ਕਿ ਹੱਥ ਤੇ ਘੜੀ ਨਹੀਂ ਪਰ 1 ਮਿੰਟ ਲੇਟ ਨਹੀਂ ਹੁੰਦਾ, ਜੇਬ 'ਚ ਪੈਨ ਨਹੀਂ, ਗ੍ਰਾਂਟ ਦੇਣ ਲੱਗਾ ਮਿੰਟ ਨਹੀਂ ਲਾਉਂਦਾ, ਬਟੂਆ ਜੇਬ 'ਚ ਨਹੀਂ ਗਿਆ, ਪਰ ਪੈਸੇ ਦੇਣ ਲੱਗਾ ਮਿੰਟ ਨਹੀਂ ਲਾਉਂਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਬਹੁਤ ਖਾਸੀਅਤਾਂ ਸੀ ਜਿਹੜੀਆਂ ਕਹਿਣੀਆਂ ਔਖੀਆਂ ਨੇ।
ਕੋਈ ਗੱਲ ਯਾਦ ਆਉਂਦੀ ਹੈ ਅੱਜ ਸਮਾਗਮ ਦੇ?
ਬਹੁਤ ਗੱਲਾਂ ਜੀ। ਬਾਦਲ ਸਾਹਿਬ ਨੇ ਕਦੇ ਰਾਜਨੀਤਿਕ ਵਿਰੋਧ ਲਈ ਸੱਤਾ ਨਹੀਂ ਸੀ ਵਰਤੀ ਕਦੇ ਵੀ। ਉਹਨਾਂ ਨੇ ਹਮੇਸ਼ਾ ਸੇਵਾ ਲਈ ਇਹਨੂੰ ਸਾਧਨ ਬਣਾਇਆ ਸੀ ਤੇ ਜਿੰਨੀ ਉਹਨਾਂ ਨੇ ਇਤਿਹਾਸਿਕ ਇਤਿਹਾਸਕ ਇੰਸਟੀਟਿਊਸ਼ਨ ਬਣਾਤੇ, ਮੇਰਾ ਖਿਆਲ ਹੈ ਕਿ ਜਦ ਉਹਨਾਂ ਨੇ ਵਿਰਾਸਤੇ ਖਾਲਸਾ ਦਾ ਨੀਂਹ ਪੱਥਰ ਧਰਿਆ ਸੀ, ਮੈਨੂੰ ਯਾਦ ਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਸਟੇਜ ਤੋਂ ਕਿਹਾ ਸੀਗਾ ਕਿ ਬਾਦਲ ਸਾਹਿਬ, ਜੇ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕਿਸੇ ਨੇ ਸਿੱਖ ਹਿਸਟਰੀ ਲਈ ਕੁਝ ਕੀਤਾ ਤਾਂ ਉਹਦੇ ਨਾਲ ਤੁਹਾਡਾ ਨਾਮ ਬੋਲੂਗਾ।
ਅੱਜ ਦੀ ਰਾਜਨੀਤੀ ਤੇ ਉਹਨਾਂ ਦੀ ਟਾਈਮ ਦੀ ਰਾਜਨੀਤੀ ਕਿਸ ਤਰ੍ਹਾਂ ਦੇਖਦੇ ਹੋ?
ਕੁਛ ਹੈ ਹੀ ਨਹੀਂ ਗਾ, ਸਾਂਝ ਹੀ ਕੁਛ ਨਹੀਂ ਗੀ, ਕੋਈ ਗੱਲ ਹੀ ਨਹੀਂ ਰਲਦੀ। ਉਦੋਂ ਉਹ ਕਰਦੇ ਸੀ, ਸੇਵਾ ਕਰਦੇ ਸੀ। ਉਹਨਾਂ ਦਾ ਜਿਹੜਾ ਕੱਦ ਸੀਗਾ ਨਾ ਜੀ, ਉਹ ਬਹੁਤ ਵਿਲੱਖਣ ਕੱਦ ਸੀਗਾ ਤੇ ਅੱਜ ਦੀ ਰਾਜਨੀਤੀ ਉਹ ਗੱਲ ਕੋਈ ਨਹੀਂ।
ਕਸ਼ਮੀਰ ਦੇ ਹਾਲਾਤ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬੜਾ ਮੰਦਭਾਗਾ, ਬੜਾ ਮੰਦਭਾਗਾ ਇਹ ਬੇਗੁਨਾਹ ਲੋਕਾਂ ਦੀ ਜਾਨ ਜਾਣੀ। ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ ਕਿ ਇੰਟੈਲੀਜੈਂਸ ਦਾ ਅਟਰ ਫੇਲਰ ਹੈ। ਜਿੱਥੇ ਇੰਨੇ ਸੌ ਬੰਦੇ ਗਏ ਨੇ ਤੇ ਉੱਥੇ ਤੁਸੀਂ ਕੋਈ ਪ੍ਰਬੰਧ ਹੀ ਨਾ ਕਰੋ।